ਅਹ ਇੱਥੇ ਗੜੀ ਬਾਈਪਾਸ ਦੇ ਉੱਪਰ ਐਕਸੀਡੈਂਟ ਜੋ ਕਿ ਹੋਇਆ ਹੈ। ਇਹ ਗੱਡੀ ਇਸ ਸਾਈਡ ਤੋਂ ਅਹ ਇਸ ਸਾਈਡ ਤੋਂ ਆ ਰਹੀ ਸੀ, ਇਸ ਸਾਈਡ ਤੋਂ ਆ ਰਹੀ ਸੀ ਤੇ ਇਹ ਕਿੱਥੋਂ ਬਈ ਜੀ ਆ ਰਹੀ ਸੀ?
ਉਹ ਦਿੱਲੀ ਤੋਂ ਭਾਜੀ।
ਅਹ ਦਿੱਲੀ ਤੋਂ ਆ ਰਹੀ ਸੀ। ਇਹ ਫਗਵਾੜੇ ਜਾਣਾ ਸੀ।
ਹਾਂਜੀ, ਇਹਨਾਂ ਨੇ ਫਗਵਾੜੇ ਜਾਣਾ ਸੀਗਾ ਜੀ। ਹਾਂਜੀ।
ਅੱਛਾ, ਅਹ ਮਤਲਬ ਇਧਰੋਂ ਇੰਨੀ ਸਪੀਡ ਨਾਲ ਕਿੱਦਾਂ ਗੱਡੀ ਬਾਈ ਜੀ ਵੱਜ ਗਈ? ਤਾਂ ਵੈਸੇ ਮੈਂ ਐਡੀ ਇੰਨੀ ਦੂਰੋਂ ਕਿੱਦਾਂ?
ਨਹੀਂ ਪਤਾ ਨਹੀਂ ਬਾਈ, ਸਪੀਡ ਬਹੁਤ ਸੀ ਗੱਡੀ ਦੀ, ਉਹ ਖੰਭੇ ਦੇ ਕੋਲੋਂ ਵੀ ਵੱਜਦੀ ਆ। ਵੇਖ ਲਓ ਕਿੱਥੇ ਉਹ ਸੀਗੇ ਪਏ, ਮਤਲਬ ਝਾੜੂ ਫੇਰ ਰਹੇ।
ਅੱਛਾ।
ਉੱਥੋਂ ਯਾਨੀ ਕਿ ਕਿੱਥੇ ਤੱਕ ਗੱਡੀ ਘੜੀਸ ਕੇ ਲੈ ਗਈ ਇੱਥੋਂ ਬਾਹਰ ਕੱਢਿਆ ਜੀ।
ਆ ਉਹੀ ਉਹ- ਉਹੀ ਗੱਲ ਹੈ। ਇਹ ਇਹ ਮੰਗੇ ਬਾਈ ਉਹਨਾਂ ਦੀ, ਮੈਂ ਕਹਿੰਦਾ ਡੈਡੀ ਫਾਦਰ ਸਾਹਿਬ ਉਹਨਾਂ ਦੀ, ਉਹ ਠੀਕ ਹੈ?
ਹਾਂਜੀ ਹਾਂਜੀ, ਮੰਗਾ ਮੰਗ ਮੰਗਾ ਜੀ ਦੇ ਫਾਦਰ। ਨਹੀਂ ਜੀ, ਉਹ ਡੈਡ ਪੂਰੇ ਹੋ ਗਏ ਜੀ।
ਉਹ ਮੰ- ਮੰਗੇ ਬਾਈ ਦੇ ਫਾਦਰ ਸਾਹਿਬ ਪੂਰੇ ਹੋ ਗਏ?
ਹਾਂਜੀ, ਪੂਰੇ ਹੋ ਗਏ ਜੀ ਉਹ ਤਾਂ।
ਅੱਛਾ।
ਹਾਂਜੀ। ਹਾਂਜੀ, ਉਹ ਤਾਂ ਵੱਜਦੇ ਸਰੇ ਹੋ ਗਏ ਭਾਜੀ।
ਅਹ ਮਾੜੇ ਮਾਈਕ ਮਾਈਕ ਵਾਲੇ, ਹਾਂਜੀ।
ਹਾਂਜੀ, ਉਹ ਤਾਂ ਵੱਜਦੇ ਸਰੇ ਭਾਜੀ ਪੂਰੇ ਹੋ ਗਏ ਜੀ।
ਬਾਜੇ ਸਾਰੇ ਪੂਰੇ ਹੋ ਗਏ।
ਹਾਂਜੀ।
ਅੱਛਾ, ਇਹ ਇੰਨੀ ਸਪੀਡ ਨਾਲ, ਮਤਲਬ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਸਪੀਡ ਨਾਲ ਗੱਡੀ ਹੋ ਸਕਦੀ?
ਸਪੀਡ ਭਾਜੀ ਡੇਢ ਸੌ ਦੇ ਲੱਗ ਛੱਕ ਤਾਂ ਹੋਣੀ ਹੈ ਸਪੀਡ ਜੀ। ਜਿੰਨੀ, ਹਾਂਜੀ, ਡੇਢ ਸੌ ਦੀ।
ਅੱਛਾ, ਇਹ ਤੁਹਾਨੂੰ ਤਸਵੀਰਾਂ ਜੋ ਆਪਾਂ ਇਹ ਗੜੀ ਬਾਈਪਾਸ ਦੀਆਂ ਦਿਖਾ ਰਹੇ ਆ, ਜਿੱਥੇ ਕਿ ਇਹ ਗੱਡੀ ਦੀ ਸਪੀਡ ਦੱਸੀ ਜਾ ਰਹੀ ਆ ਸੌ ਡੇਢ ਸੌ ਸਪੀਡ ਦੀ ਹੋ ਸਕਦੀ ਆ। ਆਪਾਂ ਨੰਬਰ ਵੀ ਦਿਖਾ ਦਿੰਦੇ ਆ ਬਾਈ ਜੀ ਇੱਕ। ਇਹ ਆਪਾਂ ਇਹਦਾ ਨੰਬਰ ਹੈਗਾ ਜੀ P P B zero one D ਦਸ ਤੇਤੀ, ਜੋ ਕਿ ਗੱਡੀ ਇੰਨੀ ਕੁ ਸਪੀਡ ਨਾਲ ਆ ਰਹੀ ਸੀ। ਬਾਈ ਹੁਣੀ ਦੱਸਿਆ ਕਿ ਇੱਥੇ ਆਪਣਾ ਮੰਗਾ ਵੀਰ ਜੋ ਕਿ balachaur ਅਹ ਫਲੋਰਾ ਮਾਰਕੀਟ ਦੇ ਅੰਦਰ ਅਹ ਫੋਨਾਂ ਦੀ ਦੁਕਾਨ ਕਰ ਰਿਹਾ ਆ, ਉਹਨਾਂ ਦੇ ਫਾਦਰ ਸਾਹਿਬ ਇੱਥੇ ਅਹ ਕੱਪੜੇ ਦੀ ਸ਼ਾਪ ਲਾਉਂਦੇ ਪਏ ਆ, ਜੋ ਕਿ ਅਹ ਝਾੜੂ ਲਾ ਝਾੜੂ ਲਾ ਰਹੇ ਸੀ, ਉਹ ਕੱਪੜੇ ਦੀ ਸ਼ਾਪ ਲਾਉਂਦੇ ਹੁੰਦੇ ਆ। ਉਹ ਅੱਜ ਉਹਨਾਂ ਦੀ ਜੋ ਕਿ ਅਹ, ਅਮ, ਪੂਰੇ ਹੋ ਚੁੱਕੇ ਆ। ਇਹ ਇਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਬਾਈ ਜੀ?
ਇਹ ਛੇ ਕੁ ਵਜੇ ਦੀ ਭਾਜੀ।
ਛੇ ਵਜੇ ਦੀ? ਅੱਛਾ ਅੱਛਾ, ਛੇ ਵਜੇ ਹੋਇਆ ਹੈ।
ਹਾਂਜੀ, ਛੇ ਵਜੇ ਦੀ, ਸਵੇਰੇ ਛੇ ਵਜੇ। ਹਾਂਜੀ।
ਇਹ ਮਤਲਬ ਸਵੇਰੇ ਤੜਕੇ ਇੰਨੀ, ਮਤਲਬ ਅਹ, ਅਹ, ਕਿੱਥੇ ਦੇ ਬੰਦੇ ਕੋ ਮਾੜਾ ਮੋਟਾ ਪਤਾ ਕੁਛ?
ਫਗਵਾੜੇ ਦੀ ਆ, ਗੱਡੀ ਫਗਵਾੜੇ ਦੀ ਆ।
ਗੱਡੀ ਫਗਵਾੜੇ ਦੀ ਆ, ਬੰਦੇ ਵੀ ਫਿਰ ਫਗਵਾੜੇ ਦੇ ਹੀ ਹੋਣੇ ਨਾ?
ਨਹੀਂ, ਫਗਵਾੜੇ ਦੀ ਨਹੀਂ, ਦਿੱਲੀ ਦੀ ਹੈ ਜੀ, ਮਤਲਬ ਦਿੱਲੀ ਤੋਂ ਆਏ, ਇਹਨੇ ਫਗਵਾੜੇ ਜਾਣਾ ਸੀਗਾ ਜੀ।
ਹੈ, ਦਿੱਲੀੋਂ ਆ ਰਹੇ ਸੀ, ਫਗਵਾੜੇ ਜਾਣਾ ਸੀ।
ਹਾਂਜੀ, ਫਗਵਾੜੇ ਜਾਣਾ। ਹਾਂਜੀ।
ਅੱਛਾ, ਠੀਕ ਹੈ, ਠੀਕ।
ਹਾਂਜੀ, ਦਿੱਲੀ ਟਰੈਵਲ ਦੀ ਗੱਡੀ ਹੈ ਜੀ ਮੈਨੂੰ ਲੱਗਦਾ। ਹਾਂਜੀ।
ਅੱਛਾ, ਮੈਂ ਕਿਹਾ ਹਾਂ, ਇੱਕ ਹੈ ਟੈਕਸੀ ਏਦਾਂ ਤੇ ਫੈਮਿਲੀ ਦੇ ਨਾਲ ਹੋਣੇ ਆ।
ਹਾਂਜੀ ਹਾਂਜੀ, ਟੈਕਸੀ ਹੈ ਜੀ। ਹਾਂਜੀ।
ਉਹ ਆਪ ਬੰਦੇ ਫਿਰ ਆਪ ਬੰਦੇ ਕਿੱਥੇ ਗਏ?
ਬੰਦੇ ਭੱਜ ਗਏ ਜੀ।
ਬੰਦੇ ਭੱਜ ਗਏ?
ਹਾਂਜੀ, ਬੰਦੇ ਭੱਜ ਗਏ ਜੀ।
ਅੱਛਾ
ਹਾਂਜੀ, ਇੱਕ ਬੰਦਾ ਇੱਧਰ ਨੂੰ ਭੱਜ ਗਿਆ ਜੀ, ਤਿੰਨ ਇੱਧਰ ਭੱਜ ਗਏ ਜੀ।
ਅੱਛਾ, ਤਿੰਨ ਇੱਧਰ ਨੂੰ ਭੱਜ।
ਹਾਂਜੀ।
ਅੱਛਾ, ਜੇ ਬ- ਗੱਡੀ ਦੇ ਪੇਪਰ ਵੀ ਲੈ ਗਏ ਹੈ?
ਹਾਂਜੀ। ਹਾਂਜੀ, ਪੇਪਰ ਸਭ ਕੁਝ ਲੈ, ਗੱਡੀ ਚੱਲਦੀ ਛੱਡ ਕੇ ਭੱਜ ਗਏ ਜੀ।
ਅੱਛਾ, ਗੱਡੀ ਚੱਲਦੀ ਭੱਜ ਗਏ, ਛੱਡ ਕੇ ਭੱਜ ਗਏ।
ਹਾਂਜੀ, ਹਾਂ, ਚੱਲਦੀ ਛੱਡ ਕੇ ਭੱਜ ਗਏ।
ਅੱਛਾ, ਚਾਬੀ ਵਿੱਚ ਹੀ ਆ।
ਹਾਂਜੀ।
ਅੱਛਾ, ਇਹ ਜੋ ਤਸਵੀਰਾਂ ਤੁਹਾਨੂੰ ਨਹੀਂ ਨਹੀਂ ਸਰ, ਅਹ ਇਹ ਤਸਵੀਰਾਂ ਜੋ ਕਿ ਤੁਹਾਨੂੰ ਗੱਡੀ ਦੀਆਂ, ਇਹ ਬਾਈਪਾਸ ਜਿਹੜਾ ਕਿ ਆਪਾਂ ਇੱਕ K F C ਦੇ ਮੂਹਰੇ ਆਂਦਾ ਪਿਆ, ਬਰਗਰ ਕਿੰਗ ਦੇ ਥੋੜਾ ਜਿਹਾ ਗਾਹਾਂ ਆ ਕੇ, ਜਿੱਥੇ ਕਿ ਮਿੱਲ ਵੀ ਲੱਗੀ ਹੋਈ ਆ ਗੰਨਿਆਂ ਦੀ, ਅਹ ਗੁੜ ਕੱਢਿਆ ਜਾਂਦਾ ਆ, ਤੇ ਉਹਦੇ ਥੋੜਾ ਜਿਹਾ ਬਿਲਕੁਲ ਸਾਹਮਣੇ ਇੱਥੇ ਕੱਪੜੇ ਦੀ ਸ਼ਾਪ ਮੰਗੇ ਬਾਈ ਉਹਨਾਂ ਦੇ ਫਾਦਰ ਸਾਹਿਬ ਲਾ ਰਹੇ ਹੁੰਦੇ ਸੀ, ਤੇ ਉਹ ਅੱਜ ਉਹਨਾਂ ਦੇ ਉਹਨਾਂ ਦੀ ਉਹ ਪੂਰੇ ਹੋ ਚੁੱਕੇ ਆ।
ਇਹ ਦੂਈ ਵਾਲੀ ਸੀਗੀ ਜੀ ਗੱਡੀ।
ਤੇ ਇਹ ਬਾਈ ਹੁਣੀ ਦੱਸਿਆ ਕਿ ਬਹੁਤ ਗੱਡੀ ਸਪੀਡ ਨਾਲ ਆ ਰਹੀ ਸੀ ਤੇ ਇਹ ਛੇ ਤੋਂ ਛੇ ਛੇ ਵਜੇ ਦੀ ਛੇ ਵਜੇ ਦੀ ਇਹ ਗੱਲ ਦੱਸੀ ਜਾ ਰਹੀ ਆ।
ਹਾਂਜੀ ਹਾਂਜੀ, ਛੇ ਵਜੇ ਦਾ ਟਾਈਮ।
ਤੇ ਬਹੁਤ ਮਾੜਾ ਹੋਇਆ, ਪਰ ਬੰਦਿਆਂ ਤੇ ਕੋਈ ਨਾ ਕੋਈ ਇਹਨਾਂ ਦਾ ਕੋਈ ਆਪ ਦਾ ਕੋਈ ਫੈਮਿਲੀ ਮੈਂਬਰ ਹੈ ਇੱਥੇ?
ਨਹੀਂ ਜੀ, ਉਹ ਥਾਣੇ ਗਏ ਭਾਜੀ ਸਾਰੇ।
ਉਹ ਥਾਣੇ ਗਏ।
ਹਾਂਜੀ, ਥਾਣੇ
ਅੱਛਾ, ਅੱਛਾ, ਉਹ ਸਾਰੇ ਗਏ ਆ ਜੀ?
ਨਹੀਂ, ਉਹ ਬਾਕੀ ਗਏ, ਉਹਦਾ ਹਸਪਤਾਲ 'ਚ ਗਏ ਆ।
ਮੜੇ ਅੱਛਾ, ਹਸਪਤਾਲ ਗਏ ਆ।
ਆਹ ਜਿਹੜਾ ਹੁੰਦਾ
ਤੇ ਮੈਂ ਕਰੋ।
ਅੱਛਾ, balachaur ਨਾ ਪਰਮਜੀਤ ਦੇ ਗਏ ਆ।
ਜਿਹੜਾ ਹਸਪਤਾਲ 'ਚ ਗਏ ਨਾ ਆਪਣਾ ਮੁੜ ਕੇ ਬੜਾ ਨਹੀਂ ਆਪਣੇ ਪਰਮਜੀਤ ਦੇ ਉਹ ਪਰਮਜੀਤ ਦੇ ਗਏ ਆ।
ਅੱਛਾ,
ਬਾਕੀ ਪੁਲਿਸ ਵਾਲੇ ਆਏ, ਉਹ ਥਾਣੇ ਲੈ ਗਏ ਉਹਨੂੰ।
ਅੱਛਾ, ਉਹ ਥਾਣੇ ਲੈ ਗਏ ਆ, ਠੀਕ ਹੈ।
ਆਹ ਕਹਿੰਦੇ ਵੀ ਸਾਡੀ ਦਰਖਾਸਤ ਦੇਣੀ ਪੈਣੀ, ਕਾਨੂੰਨੀ ਕਾਰਵਾਈ ਤਾਂ ਕਰਨੀ ਪੈਣੀ ਹੈ।
ਹਾਂ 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 ਹਾਂ,
ਆਪ ਸਾਰੇ ਬੰਦੇ ਇਕੱਠੇ ਹੋ ਉੱਥੇ ਨੂੰ ਗਏ।
ਠੀਕ ਹੈ ਜੀ, ਠੀਕ ਹੈ ਜੀ।